ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਚੱਲੇ ਆ ਘੁੰਮਣ, ਤੇ ਕਿੱਥੇ ਚੱਲੇ ਆ ਘੁੰਮਣ ਉਹ ਤੁਹਾਨੂੰ ਦੱਸਾਂਗੇ ਆਉਣ ਵਾਲੇ ਸਮੇਂ 'ਚ। ਗਾਂਹ ਗਾਂਹ ਤੁਹਾਨੂੰ ਪਤਾ ਲੱਗ ਜਾਏਗਾ ਆਪਣੇ ਆਪ ਹੀ। ਤੇ ਕੌਣ ਕੌਣ ਚੱਲੇ ਆ ਇਹ ਵੀ ਪਤਾ ਲੱਗ ਜਾਏਗਾ। ਬੈਂਸ ਸਾਹਿਬ ਤਾਂ ਤੁਸੀਂ ਦੇਖ ਲਏ ਆ, ਤੇ ਬਾਕੀਆਂ ਦਾ ਵੀ ਤੁਹਾਨੂੰ ਪਤਾ ਲੱਗ ਜਾਏਗਾ ਜਲਦੀ। ਤੇ ਇੰਜੋਏ ਕਰਿਓ ਨਾਲ ਸਾਡੇ, ਅਸੀਂ ਵੀ ਇੰਜੋਏ ਕਰਾਂਗੇ, ਤੁਸੀਂ ਵੀ ਇੰਜੋਏ ਕਰਿਓ। ਹੋਰ ਤੁਹਾਨੂੰ ਵਧੀਆ ਵਧੀਆ ਵਿਊ ਦਿਖਾਵਾਂਗੇ। ਚੱਲੇ ਇੰਨਾ ਦੱਸ ਦਿੰਦੇ ਤੁਹਾਨੂੰ ਵੀ ਪਹਾੜਾਂ 'ਚ ਚੱਲੇ ਆ ਕਿਤੇ, ਤੇ ਜਾਣਾ ਕਿੱਥੇ ਆ ਉਹ ਤੁਹਾਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਤੇ ਬਾਕੀ ਬੈਂਸ ਸਾਹਿਬ ਦੱਸੋ ਫਿਰ।
ਆਪਾਂ ਤਾਂ ਭਾਈ ਹੁਣ ਹਨੇਰੇ 'ਚ ਹੀ ਆ, ਹਲੇ ਤਾਂ ਜਾਣਾ ਕਿੱਧਰ ਨੂੰ, ਆਪਾਂ ਜਾਣਾ ਪਹਾੜਾਂ 'ਚ ਜੀ, ਤੇ ਫੁੱਲ ਇੰਜੋਏ ਹੋਊਗਾ ਐਤਕੀ। ਬਾ ਬਲੌਗ ਤੇ ਬਲੌਗ ਦੇਖੀ ਜਾਓ ਭਾਜੀ ਦੇ ਤੁਸੀਂ।
ਹਾਂਜੀ, ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵਧੀਆ ਵਧੀਆ ਕੰਟੈਂਟ ਆਉਣਗੇ। ਹੁਣ ਮਹੀਨੇ ਡੇਢ ਦਾ ਗੈਪ ਪੈ ਗਿਆ ਵਿੱਚ ਜ਼ਰੂਰ, ਪਰ ਹੁਣ ਅੱਗੇ ਗੈਪ ਨਹੀਂ ਪਏਗਾ। ਇਹ ਤੋਂ ਬਾਅਦ ਇੰਟਰਨੈਸ਼ਨਲ ਟੂਰ ਵੀ ਆਉਣਗੇ। ਤੇ ਸਾਰੇ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਤੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਵਧੀਆ ਵਧੀਆ, ਤੇ ਦੱਸੋ ਕਿੱਥੇ ਜਾਈਏ, ਕਿੱਥੇ ਘੁੰਮੀਏ, ਤੇ ਗੈਸ ਕਰੋ, ਕਮੈਂਟ ਕਰੋ ਵੀ ਕਿੱਥੇ ਚੱਲੇ ਆ। ਇੰਜੋਏ ਕਰੋ।
ਵੀ ਫਾਈਨਲ ਹੋ ਗਿਆ।
ਹਾਂਜੀ, ਆ ਲਓ ਜੀ, ਆ ਇੱਕ ਬੰਦਾ ਹੋਰ ਐਡ ਹੋ ਗਿਆ ਸਾਡੇ ਨਾਲ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਬੋਲੋ ਜੀ।
ਦਿਓ ਰਿਵਿਊ ਆਪਣੇ।
ਬਹੁਤ ਦਿਨ ਦਾ ਨਾ ਸਾਡਾ ਕੋਈ ਕਿਤੇ ਘੁੰਮਣ ਜਾਣ ਦਾ ਪਲਾਨ ਸੀ, ਉਹ ਅੱਜ ਫਾਈਨਲੀ ਕਨਫਰਮ ਹੋ ਗਿਆ ਵੀ ਅਸੀਂ ਕਿਤੇ ਜਾਵਾਂਗੇ।
ਓਏ
ਇਸ ਕਰਕੇ ਅਸੀਂ ਹੁਣ ਇੱਕ ਵਾਰੀ ਸਮਾਨ ਰੱਖ ਲਿਆ, ਪਰ ਹਜੇ ਇਹ ਨਹੀਂ ਪਤਾ ਵੀ ਜਾਣਾ ਕਿੱਥੇ ਆ। ਹਜੇ ਕੁਛ ਨਹੀਂ ਪਤਾ ਵੀ ਕਿੱਥੇ ਨੂੰ, ਕਿੱਧਰ ਦੀ ਸਾਈਡ ਨਿਕਲ ਜਾਣਾ।
ਇਹ ਤੁਹਾਨੂੰ ਅੱਗੇ ਅੱਗੇ ਦੱਸਾਂਗੇ ਵਲੌਗ 'ਚ।
ਇਹ ਨਾਲ ਦੀ ਨਾਲ ਦੱਸਾਂਗੇ ਵੀ ਕਿੱਥੇ ਕਿੱਥੇ ਜਾ ਰਹੇ ਆ।
ਪਤਾ ਕੁਛ ਨਹੀਂ ਹੈਗਾ ਜਾਣਾ ਕਿੱਧਰ ਆ, ਕਿਉਂਕਿ ਸਾਨੂੰ ਆਰਡਰ ਹੋ ਗਏ ਸੀ ਵੀ ਆਪੋ ਆਪਣੇ ਲੈ ਲਓ ਨਾਲ, ਤੇ ਅਸੀਂ ਚੱਕ ਲਏ ਨੇ। ਇਹ ਨਹੀਂ ਹੁਣ ਪਤਾ ਵੀ ਕਿੱਧਰ ਨੂੰ ਜਾਂਦੇ ਆ, ਬਾਕੀ ਦੇਖਦੇ ਆ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਜਾ ਰਹੇ ਆ ਜੀ ਹੁਣ ਅਸੀਂ ਪਹਾੜਾਂ ਦੇ ਘੁੰਮਣ, ਤੇ ਨਾਈਟ ਦਾ ਹੀ ਟੂਰ ਆ ਸਾਡਾ। ਰਾਤੋਂ ਰਾਤ ਪਹੁੰਚਾਂਗੇ ਕਿਤੇ। ਤੇ ਨਾਲ ਸਾਡਾ ਚੌਥਾ ਬੰਦਾ ਆ ਪਹੁੰਚ ਗਿਆ ਜੀ, ਦੇਖ ਲਓ, ਸੋਹਣ ਸਿੰਘ। ਹਾਂਜੀ ਸੋਹਣ ਸਿੰਘ ਜੀ ਦੱਸੋ।
ਹਾਂ, ਵੈਸੇ ਲੈ
ਪਰ ਅਜੇ ਇਹ ਨਹੀਂ ਦੱਸਣਾ ਆਪਾਂ ਜਾਣਾ ਕਿੱਥੇ ਆ।
ਜਿਹੜੀ ਚੀਜ਼ ਮੈਂ ਆ ਲਈ ਆ ਨਾ ਇੱਕ, ਇਹ ਬੜੀ ਫਾਇਦੇਮੰਦ ਚੀਜ਼ ਆ।
ਟੀ-ਸ਼ਰਟ ਜਿਹੜੀ
ਹਾਂ, ਲਾਈਕਰਾ ਦੀ ਚੀਜ਼ ਆ, ਆਈਟਮ ਆ। ਤੇ ਜੇ ਮੈਂ ਤੁਹਾਨੂੰ ਇਹਦਾ ਰੇਟ ਦੱਸ ਦਿਆਂ ਨਾ ਤੇ ਸੇਲ ਲੱਗ ਜੇਗੀ।
ਉਹ ਹਾਂ ਵਧੀਆ ਗੱਲ ਆ, ਦਿਓ ਦਿਓ ਆਪਣੀ ਦੁਕਾਨ ਦੀ ਦਿਓ, ਸੇ ਉਹ ਕਰੋ ਮਸ਼ਹੂਰੀ ਇੱਥੇ।
ਰੇਟ ਨਹੀਂ ਮੈਂ ਦੱਸਣਾ, ਰੇਟ ਨਹੀਂ ਦੱਸਣਾ ਆਪਾਂ ਇਹਦੇ ਇਸ ਚੀਜ਼ ਦਾ। ਰੇਟ ਦੱਸਤਾ ਤੇ ਕੰਮ ਖਤਮ ਹੋ ਜਾਊਗਾ। ਰੇਟ ਨਹੀਂ।
ਰੇਟ ਦੱਸਣਾ ਨਹੀਂ ਭਾਜੀ, ਰਹਿਣ ਦੇ।
ਹਾਂਜੀ, ਆਹ ਭਰਾ ਵੀ ਸਾਡਾ ਹੈਗਾ ਨਾਲ,
ਕੀ ਹਾਲ ਹੈ? ਸਤਿ ਸ੍ਰੀ ਅਕਾਲ ਜੀ। ਅਸੀਂ ਜਾ ਰਹੇ ਹਾਂ ਦੂਰ ਘੁੰਮਣ, ਬੜੀ ਦੂਰ ਜਾ ਰਹੇ ਹਾਂ ਔਰ ਉੱਥੇ ਪਹੁੰਚ ਕੇ ਦੱਸਾਂਗੇ ਕਿੱਥੇ ਜਾ ਰਹੇ ਹਾਂ ਔਰ ਕਿੱਥੇ ਇੰਜੋਏ ਕਰ ਰਹੇ ਹਾਂ।
ਤੇ ਉੱਥੇ ਪਹੁੰਚ ਕੇ ਦੱਸਾਂਗੇ ਤੁਹਾਨੂੰ।
ਫਿਲਹਾਲ ਸਫ਼ਰ ਬਹੁਤ ਕੱਢ ਕੇ ਆਏ ਹਾਂ, ਅਜੇ ਬੜਾ ਕੱਢਣਾ ਹੈ ਤੇ ਬਾਕੀ ਅੱਗੇ ਜਾ ਕੇ ਤੁਹਾਡੇ ਨਾਲ ਅਸੀਂ ਵੇਰਵਾ ਸਾਂਝਾ ਕਰਾਂਗੇ।
ਬਹੁਤ ਕੱਢਣਾ।
ਠੀਕ ਹੈ ਜੀ।
ਹੁਣ ਸਾਨੂੰ ਨੀਂਦ ਆ ਰਹੀ ਹੈ,
ਹਾਂ।
ਮੈਂ ਤਾਂ ਆਪ ਸੌ ਜਾਣਾ ਹੁਣ।
ਦੇਖੋ ਨਾਲ ਕੌਣ ਕੌਣ ਨੇ। ਇਹ ਜੀ ਸਤਵਿੰਦਰ ਸਿੰਘ ਕਿੱਟਾ,
ਭਾਈ ਲਾ ਕੇ ਰੱਖਣੀਆਂ ਨੇ, ਉਹ ਲਾਉਣੀਆਂ ਨੀ। ਓਏ ਮਜ਼ਾਕ ਨਹੀਂ, ਹੁਣ ਸੱਚੀ ਲੱਗ ਰਿਹਾ।
ਨਾਲ ਨੇ ਸਾਡੇ ਆ ਭਰਾ, ਦੂਜੀ ਗੱਡੀ 'ਚ ਆਹ ਬੰਦੇ।
ਕੋਲ ਦੇਖੀ ਕਿੱਦਾਂ ਘੈਂਟ ਬਣਾਇਆ ਇਹ, ਨੈਟ ਤਾਂ ਆਪ ਆਉਂਦਾ ਇਹ ਜੰਮੂ ਜਾਂ ਜੰਮੂ ਚ
ਰੰਗ ਬਰੰਗੀਆਂ ਲਾਈਟਾਂ ਨੇ ਜੰਮੂ ਸ਼ਹਿਰ 'ਚ, ਲਾਈਟਾਂ ਚੇਂਜ ਹੁੰਦੀਆਂ ਨੇ, ਰੰਗ ਚੇਂਜ ਹੁੰਦੇ ਨੇ।
ਉਹ ਦੇ ਉਹ।
ਲਓ ਵੀ ਸਵੇਰ ਦੇ ਵੱਜ ਗਏ ਨੇ 5, ਅਸੀਂ ਲੰਘ ਚੱਲੇ ਹਾਂ ਜੰਮੂ ਸ਼ਹਿਰ। ਦਿਨ ਚੜ੍ਹ ਗਿਆ। ਹੁਣ ਇਸ ਤੋਂ ਬਾਅਦ ਵਧੀਆ ਵਧੀਆ ਵਿਊ ਆਉਣੇ ਨੇ, ਸੋਹਣੇ ਸੋਹਣੇ ਵਿਊ ਆਉਣੇ ਨੇ। ਟ੍ਰੈਫਿਕ ਸਵੇਰ ਦੇ 5 ਵਜੇ ਹੀ ਦੇਖ ਲਓ ਕਿੰਨਾ ਹਨਾ ਜੰਮੂ 'ਚ। ਰੁਕ ਜਾ, ਰੁਕ ਜਾ। ਲਓ ਬਈ ਲਓ, ਦੇਖੋ ਨਜ਼ਾਰੇ ਕਿੱਥੇ ਆ ਗਏ, ਸਵਰਗਾਂ 'ਚ ਹੀ ਆ ਗਏ ਭਾਈ। ਪੂਰੇ ਨਜ਼ਾਰੇ ਬਣੇ ਹੋਏ ਆ, ਬੰਦੇ ਪੂਰਾ ਫਨ ਕਰ ਰਹੇ ਆ।
ਉਹ ਤੇਰੇ ਨਾਲ ਕੌਣ ਆ?
ਹਾਂਜੀ, ਪਹੁੰਚ ਗਏ ਆ ਜੰਮੂ ਤੇ ਦੇਖੋ ਮੁੰਡੇ ਇੰਜੋਏ ਕਰਦੇ ਹੋਏ ਫੋਨਾਂ ਤੇ ਲੱਗੇ ਨੇ, ਘਰ ਫੋਨ ਲਾ ਰਹੇ ਨੇ ਆਪੋ ਆਪਣੇ। ਤੇ ਨਜ਼ਾਰੇ ਦੇਖੋ ਕਿੰਨੇ ਵਧੀਆ ਨੇ ਜੰਮੂ ਦੇ। ਸਵੇਰ ਦਾ ਮੌਸਮ ਕਿੰਨਾ ਵਧੀਆ, ਵੈਦਰ ਕਿੰਨਾ ਸੋਹਣਾ ਇੱਥੇ। ਇੰਜੋਏ ਕਰ ਰਹੇ ਆ ਤੇ ਅੱਗੇ ਵੀ ਕਰਾਂਗੇ।
ਲਓ ਜੀ, ਅਸੀਂ ਹੁਣ ਦੂਜੀ ਟਨਲ ਜਿਹਨੂੰ ਸੱਚਖੰਡ ਪਾਸ ਕਹਿੰਦੇ ਨੇ, ਉੱਥੇ ਆ ਚੁੱਕੇ।
ਆਹ ਹੀ ਥੱਲੇ ਕਰੀ ਜਾਂਦਾ।
ਲੈਣ ਵਾਲਾ।
ਦੇਖੋ ਕਿਆ ਨੇ, ਕਿੰਨੇ ਵਧੀਆ ਨਜ਼ਾਰੇ ਨੇ ਸਵੇਰ ਦੇ। ਧਾਮੀ ਪਹੁੰਚ ਗਏ ਅਸੀਂ।
ਪਹਿਲਾਂ ਚੱਲਦੀ ਗੱਡੀ 'ਚ ਚੋਰੀ ਹੋ ਰਹੀ ਹੈ।
ਆਏ ਨੇ ਲੀਚੀਆਂ ਕੱਢ ਲਈਆਂ, ਇਹਦੀ ਬਣਾਓ।
ਆਵੇ ਲੀਚੀਆਂ ਕੱਢ ਕੇ ਖਾ ਰਿਹਾ ਗੱਡੀ 'ਚੋਂ।
ਇਹ ਰੱਖੇ ਹੋਏ ਨਾ ਟੂਰ ਵਾਲਿਆਂ ਦੇ।
ਪਹਾੜ ਤਾਂ ਬਹੁਤ ਸੋਹਣਾ ਕੱਟਿਆ।
ਕਿਆ ਭਰਾ ਕੇ
ਆ ਗੱਡੀ ਵਾਲਾ ਕੀ ਕਰ ਗਿਆ, ਸਾਰਾ ਵਿਊ ਖਰਾਬ ਕਰ ਗਿਆ।
ਆ ਕਹਿੰਦੇ ਹੁੰਦੇ ਆ ਫੋਰਡ ਮੇਰਾ ਕੋੜ ਆ, ਦੇਖ ਲਓ ਉਹ ਆਜਾ ਮਾਰਦਾ ਜਾਂਦੀ ਹੈ।
ਵਾਹ ਜੀ ਵਾਹ, ਕਿੰਨੇ ਸੋਹਣੇ ਸੋਹਣੇ ਰੋਡ ਨੇ, ਕਿੰਨੇ ਸੋਹਣੇ ਵਿਊ ਨੇ। ਅਤੇ ਇਹ ਸੋਹਣੇ ਸੋਹਣੇ ਵਿਊਆਂ ਦੀ ਇੱਕ ਟਾਈਮਲਾਈਨ 'ਤੇ ਬਣਦੀ ਹੈ। ਅਤੇ ਤੁਸੀਂ ਹੁਣ ਇੰਜੋਏ ਕਰੋ ਸਵੇਰ ਦੇ ਟਾਈਮ ਦੀ ਟਾਈਮਲਾਈਨ ਸਾਡੇ ਸਫ਼ਰ ਦੀ। ਲਓ ਜੀ, ਕਰੋ ਇੰਜੋਏ ਟਾਈਮਲਾਈਨ।
ਲਓ ਜੀ ਲਓ, ਦੇਖੋ ਵਿਊ, ਕਿੰਨੇ ਸੋਹਣੇ ਵਿਊ ਨੇ, ਵੈਦਰ ਕਿੰਨਾ ਸੋਹਣਾ ਹੈ ਨਾ, ਕਿੰਨੇ ਵਧੀਆ ਨਜ਼ਾਰੇ ਨੇ, ਰੋਡ ਕਿੰਨੇ ਸੋਹਣੇ ਨੇ, ਕਿੰਨੇ ਪਿਆਰੇ ਨੇ। ਦਿਨ ਚੜ੍ਹਨ ਵਾਲਾ, ਅਸੀਂ ਕਾਫੀ ਅੱਗੇ ਆ ਗਏ ਹਾਂ। ਹਾਲਾਤ ਦੇਖ ਲਓ ਕੀ ਨੇ, ਇਹ ਸਾਰੀ ਰਾਤ ਦੇ ਸਫ਼ਰ ਦੇ ਥੱਕੇ ਨੇ।
ਹੈਲੋ, ਆ ਮੇਰੇ 5.5 ਘੰਟੇ ਸੁੱਤਾ ਹੀ ਰਿਹਾ। ਦੇਖੋ ਜੀ,
ਆਹ ਸੁੱਤਾ, ਉਹ ਵੀ ਸੁੱਤਾ ਰਿਹਾ ਸਾਡਾ ਬੰਦਾ ਉਹ।
ਆ ਸੁੱਤਾ ਜੀ।
ਲਾ ਮੈਂ
ਅੱਛਾ, ਨਹੀਂ ਪੱਕਾ
ਹਾਂਜੀ, ਹੁਣ ਖਾਵਾਂਗੇ ਅਸੀਂ ਉੱਥੇ ਰਾਜਮਾ ਚੌਲ।
ਦੇ ਨਾਲ ਇੱਕ ਅੱਧਾ ਬੰਦਾ
ਚੱਲ ਗੋਪਣ ਇਧਰ।
ਦੇਖ ਲਓ, ਸਾਈਡ ਤੇ ਜਗ੍ਹਾ ਹੈਗੀ ਆ।
ਨਹੀਂ, ਜਗ੍ਹਾ ਨਹੀਂ ਹੈਗੀ। ਹਾਂ, ਟਰੱਕ ਪਿੱਛੇ ਜਾਣਾ ਪੈਣਾ, ਸਾਰੇ ਰਸਤੇ ਲੱਗਦਾ।
ਕੁਝ ਨਹੀਂ ਹੁੰਦਾ ਅੱਗੇ।
ਔਰ ਰਾਹ ਵੀ ਨਹੀਂ ਨਾ ਹੈਗਾ। ਕਿੰਨੀ ਸੋਹਣੀ ਤੇ ਕਿੰਨੀ ਲੰਮੀ ਟਨਲ ਆ ਨਾ, 15 ਕਿਲੋਮੀਟਰ ਆ ਕਹਿੰਦੇ, ਮੈਨੂੰ ਲੱਗਦਾ ਜ਼ਿਆਦਾ ਆ 15 ਤੋਂ ਵੀ। ਇੰਨੀ ਲੰਮੀ ਟਨਲ ਹੈ 15 ਕਿਲੋਮੀਟਰ ਦੀ। ਇਹ ਹੈ ਜੀ ਜੰਮੂ ਸ਼੍ਰੀਨਗਰ ਰੋਡ। ਬਸ ਹੋ ਗਈ tunnel end. Cinematic, slow motion ਸਾਰਾ ਕੁਛ ਹੈ ਵਿੱਚ।
ਲੱਭਣਾ ਨੀ ਸਾਨੂੰ ਕੋਈ
ਦੇਖੋ ਜੀ ਕਸ਼ਮੀਰ ਦੀਆਂ ਵਾਦੀਆਂ, ਕਿਆ ਨਜ਼ਾਰੇ ਨੇ ਹਸੀਨ।
ਇਸ ਜਹਾਂ ਤੇ ਥੱਲੇ ਤੇਰੇ ਨੂੰ ਕਰ।
ਹਿਮਾਚਲ ਨੂੰ ਛੱਡੋ, ਕਸ਼ਮੀਰ ਵੱਲ ਆਓ ਹੁਣ।
ਲੱਭਣਾ ਨੀ ਸਾਨੂੰ ਕੋਈ ਤੇਰੇ ਜੇ,
ਰਸ਼ ਹੁੰਦਾ, ਥੋੜਾ ਬਹੁਤ ਹੁੰਦਾ ਰਸ਼, ਜ਼ਿਆਦਾ ਰਸ਼ ਨਹੀਂ ਹੁੰਦਾ।
ਰਾਹੁਲ ਆ ਗਿਆ।
ਸੌ ਤੇਰੀ ਲੱਗੇ ਸਾਨੂੰ।
ਅੱਜ ਸ਼ਿਫਟ ਲੱਗੀ ਉਹਦੀ।
ਹੁਣ ਅਸੀਂ ਖਾਣਾ ਖਾ ਕੇ ਤੁਰ ਪਏ ਆ ਸ਼੍ਰੀਨਗਰ ਵੱਲ ਨੂੰ। ਸ਼੍ਰੀਨਗਰ ਪਹੁੰਚ ਕੇ ਹੁਣ ਰੁਕਾਂਗੇ। ਰਾਤ ਦੀ ਸਟੇ ਸ਼੍ਰੀਨਗਰ ਆ।
ਪਰ ਸਾਨੂੰ ਜਮਾਂ ਹੀ ਮਜ਼ਾ ਨਹੀਂ ਆਇਆ ਰਾਜਮਾ ਚੌਲ ਖਾਣ ਦਾ।
ਫਿਰ ਇਹ ਤਾਂ ਆਪਾਂ ਸ਼ਨੀਵਾਰ ਚੱਲੇ ਸੀ ਨਾ।
ਆ ਖਾਣਾ ਨਹੀਂ ਵਧੀਆ ਮਿਲਦਾ, ਬਾਕੀ ਸਾਰਾ ਕੁਝ ਠੀਕ ਹੈ।
ਆਏ ਨਾਰਮਲ ਹੀ ਆ ਕਿੰਨੀ ਆ?
ਵੈਸੇ ਢਾਬੇ ਇੱਥੇ ਖੁੱਲਣੇ ਚਾਹੀਦੇ ਆ ਥੋੜੇ ਜਿਹੇ ਵਧੀਆ ਵਧੀਆ ਜੇ ਢਾਬੇ ਕੀ ਵਧੀਆ ਹੋਟਲ ਹੈ, ਰੈਸਟੋਰੈਂਟ ਟੌਪ ਦਾ ਖੋਲਿਆ ਹੋਵੇ ਇੱਥੇ, ਪਤਾ ਲੱਗੇ ਵੀ ਹਾਂ ਹੈਗਾ ਕੁਛ
ਹਾਂ, ਡਿਵੈਲਪ ਹੋ ਰਿਹਾ ਹੁਣ ਏਰੀਆ ਸਾਰਾ ਹੀ ਇਹ, ਹੌਲੀ ਹੌਲੀ ਡਿਵੈਲਪਮੈਂਟ
ਅਸੀਂ ਜੰਮੂ ਟੱਪ ਕੇ
ਹੋਣਾ ਚਾਹੀਦਾ ਡਿਵੈਲਪ।
ਹੋ ਰਹੀ ਹੈ ਇੱਧਰ।
ਕਸ਼ਮੀਰ ਤੋਂ ਭਾਜੀ, ਕਸ਼ਮੀਰ ਪਹਿਲਾਂ ਆਉਣਾ ਕਿ ਬਾਅਦ ਆਉਣਾ?
ਸੋਹਣੇ ਸੋਹਣੇ ਕਸ਼ਮੀਰ ਤੇ ਸਟੇਟ ਆ ਨਾ ਇਹ,
ਕਸ਼ਮੀਰ ਹੀ ਆ ਸਾਰਾ
ਹਾਂ,
ਸ਼੍ਰੀਨਗਰ ਆਉਣਾ ਹੁਣ।
ਯਾਰ ਇਹ।
ਅਸੀਂ ਕਸ਼ਮੀਰ ਚ ਆਉਣਾ ਸੀ, ਜੰਮੂ ਲੰਘੇ ਆ।
ਜੰਮੂ ਲੰਘ ਚੁੱਕੇ ਹੋਏ ਆ, ਸ਼੍ਰੀਨਗਰ ਰਹਿ ਗਿਆ 138। ਸਨੋ ਪੈਣ ਕਰਕੇ ਇਹ ਛੱਤਾਂ ਲੱਕੜ ਦੀਆਂ ਬਣਾਉਂਦੇ ਨੇ।
ਉਹ ਭਾਈਆ, ਗਿੱਲ ਚੌਂਕ ਵਾਲਾ ਜਾਮ ਕਲੀਅਰ ਕਰਾਓ।
ਜਾਮ ਦੇਖੋ ਕਿੰਨਾ ਹੈ। ਆਹ ਦੇਖੋ ਜੀ, ਘਰ ਬਣਦੇ ਹੋਏ, ਛੱਤਾਂ ਲੱਕੜ ਦੀਆਂ। ਦੇਖੋ ਜੀ, ਰਾਮਬਨ ਕੋਲ ਕਿੰਨਾ ਲੰਬਾ ਜਾਮ ਲੱਗਾ।
ਰਾਮਬਾਨ ਕੋਲ ਬਹੁਤ ਜਾਮ ਹੈ ਮਿੱਤਰੋ, ਕੁਛ ਨਹੀਂ ਕਰਨਾ, ਤੁਸੀਂ ਆ ਕੇ ਜਾਮ ਵਿੱਚ ਖੜ ਜਾਣਾ ਹੈ।
ਬਸ 10-12 ਕਿਲੋਮੀਟਰ ਹੈ ਇਹ।
10 ਇਹ ਹੋਰ ਚੱਕਰ ਬਣ ਗਿਆ ਨਾ ਭਾਜੀ ਇੱਥੇ।
ਉਹ ਜਿਹੜਾ ਓਵਰਟੇਕਿੰਗ ਹੋ ਗਈ ਨਾ ਗਲਤ ਉੱਥੇ, ਉਹਦੇ ਕਰਕੇ ਜਾਮ ਲੱਗ ਗਿਆ।
ਆਹ ਪੁਲ ਬਣਾ ਦੇਣਾ ਭਾਜੀ। ਇੱਧਰ ਉਰਦੂ ਕਾਹਤੋਂ ਲਿਖਤੀ ਫਿਰ ਇਹਨਾਂ ਨੇ? ਮੁਸਲਮਾਨਾਂ ਤਾਂ ਇਹ ਹੈ। ਪਹਿਲਾਂ ਉਰਦੂ ਲਿਖੀ ਆ, ਫੇਰ ਇੰਗਲਿਸ਼, ਫੇਰ ਹਿੰਦੀ।
ਇਹ ਪਹਿਲੀ ਵਾਰ
ਫਸਟ ਲੈਂਗੁਏਜ, ਜਿਵੇਂ ਆਪਾਂ ਪੰਜਾਬ ਵਿੱਚ ਪੰਜਾਬੀ ਲਿਖਦੇ ਆ ਉੱਦਾਂ। ਅੱਗੇ ਆ ਵੀ ਪਤਾ ਕੀ ਹੈ, ਇਹ ਤੈਨੂੰ ਇੱਥੇ ਛੋਟਾ ਜਿਹਾ ਲੱਗਦਾ, ਉਹ ਤਾਂ ਵਧੀਆ ਵਾਈਡ ਐਂਗਲ ਇਹਦੇ ਨਾਲ ਬਣਦਾ ਵਾ, ਜ਼ੂਮ ਘੱਟ ਰੱਖ ਕੇ।
ਨਾਲ ਉਹ ਆ ਨਹੀਂ ਰਿਹਾ ਤੇਰਾ ਦਗਾ ਮੈਂ ਕੌਣ
ਬਹੁਤ ਪਾਣੀ ਆ।
ਥੱਲੇ ਰਿਵਰ ਦਿਖਾ, ਚਨਾਬ।
ਨਹੀਂ ਜਾਣਦੇ ਹਲੇ ਤੇਰਾ
ਆਹ ਬੰਦੇ ਨੂੰ ਜ਼ਿਆਦਾ ਅੱਗ ਲੱਗੀ ਵੀ, ਇਹਨਾਂ ਨੇ ਛੇਤੀ ਜਾਣਾ।
ਆ ਕੇ ਨਾਲ ਕੁਛ ਨਹੀਂ ਪਤਾ, ਇਹ ਨਹੀਂ ਪਤਾ ਵੀ ਲੇਹ ਪੂਰਾ ਜਾਣਾ ਹੈ ਕਿ ਇਹਨਾਂ ਨੇ ਕਸ਼ਮੀਰ ਹੀ ਘੁਮਾ ਕੇ ਨੇ ਉਹ ਘੁਮਾ ਕੇ ਵਾਪਸ ਆ ਜਾਣਾ।
ਉਹ ਦੇਖ, ਓਵਰਟੇਕਿੰਗ ਬਹੁਤ ਕਰਦੇ ਨੇ ਯਾਰ ਲੋਕ, ਰਫ ਕਰਦੇ ਨੇ ਹਨਾ। ਉਹ ਦੇਖ ਰਿਵਰ ਦਿਖਾ, ਚਨਾਬ ਜਿਹੜੀ
ਇਹ
ਮੈਂ ਕਿਹਾ ਇਹ ਵੀ ਨਹੀਂ ਪਤਾ ਵੀ ਲੇਹ ਪੂਰੇ ਪਹੁੰਚਣਾ ਕਿ ਨਹੀਂ ਜਾਣਾ ਇਹ।
ਪਾਕਿਸਤਾਨ ਦੇ ਨਾਲ ਦੀ ਜਾਂਦੀ ਹੈ, ਪਾਕਿਸਤਾਨ ਦੇ ਵਿੱਚ ਜਾਂਦੀ ਹੈ ਇੱਥੋਂ ਇਹ।
ਜਦੋਂ ਤਾਰਾ ਰੁੜ ਗਿਆ ਸੀ ਨਾ ਇੱਥੇ, ਇਹਦੇ ਵਿੱਚ ਹੀ ਆਇਆ ਸੀ।
ਹਾਂ ਹਾਂ, ਮਾਹੌਲ ਠੀਕ ਆ ਇੱਧਰ।
ਤਾਰਾ ਸਿੰਘ ਗਦਰ ਵਾਲਾ।
ਹਾਂਜੀ, ਇਹ ਜਾ ਰਹੇ ਜੀ ਵੈਰੀਨਾਗ ਦੇਖਣ। ਇੱਥੇ ਕਹਿੰਦੇ ਪਾਣੀ
ਹਿਸਟੋਰੀਕਲ ਮੁਗਲ ਗਾਰਡਨ।
ਬਹੁਤ ਸਾਫ਼ ਹੈ। ਹਿਸਟੋਰੀਕਲ ਮੁਗਲ ਗਾਰਡਨ ਹੈ।
ਹਿਸਟੋਰੀਕਲ ਮੁਗਲ ਗਾਰਡਨ ਹੈ ਇੱਥੇ।
ਤੂੰ ਲਾਇਆ ਘਰੇ 2500 ਵਾਲਿਆ।
ਬਾਕੀ ਇੱਥੇ ਕਿਉਂ ਹੁੰਦਾ ਪਿਆ?
ਠੰਡਾ ਏਰੀਆ।
ਏਰੀਆ ਠੰਡਾ।
ਬਾਕੀ ਉਧਰ ਵੀ ਲੋਕ ਵੀ ਠੰਡੇ। ਆ ਕੈਨੇਡਾ ਵਾਲਾ ਰੁੱਖ ਵਿਖਾ ਯਾਰ। ਆਹ ਵਾਲਾ ਰੁੱਖ ਜਿਹੜਾ ਕੈਨੇਡਾ ਗੋਪੀ ਨੇ ਲਿਆਂਦਾ।
Canada tree.
4500 ਦਾ ਲਿਆਂਦਾ।
ਅੱਛਾ।
ਇੱਥੇ ਫ੍ਰੀ ਮਿਲਣ ਡਿਆ ਜੇ।
ਹਾਂ।
Thank you.